ਚੀਨ ਦੇ ਵਿੱਚ ਲੱਖਾਂ ਕੈਮਰੇ ਜਿਹੜੇ ਆ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਹਰ ਗਲੀ ਮੋੜ ਦੇ ਉੱਤੇ ਇੰਸਟਾਲ ਕੀਤੇ ਗਏ ਆ। ਇਹ ਪ੍ਰੋਜੈਕਟ skynet ਦੇ ਨਾਂ ਨਾਲ ਜਾਣਿਆ ਜਾਂਦਾ ਤੇ ਇਹ ਸੰਨ 2000 ਦੇ ਵਿੱਚ ਸ਼ੁਰੂ ਕੀਤਾ ਸੀ। ਸ਼ੁਰੂ ਇਸ ਲਈ ਕੀਤਾ ਸੀ ਕਿ ਲੋਕਾਂ ਦੀ ਜਿਹੜੀ ਸਿਕਿਉਰਿਟੀ ਨੂੰ ਮੇਨਟੇਨ ਕੀਤਾ ਜਾਵੇਗਾ ਤੇ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਵੇਗਾ, ਕਿਉਂਕਿ ਉੱਥੇ ਲੋਕਾਂ ਨੂੰ ਇੱਕ ਰੈਜ਼ੀਡੈਂਟ ਆਇਡੈਂਟੀਟੀ ਕਾਰਡ ਦਿੱਤਾ ਜਾਂਦਾ, ਜਿਹਦੇ ਵਿੱਚ ਉਹਨਾਂ ਦਾ ਬਾਇਓਮੀਟ੍ਰਿਕ ਡਾਟਾ ਪਲੱਸ ਫੋਟੋ ਹੁੰਦੀ ਆ, ਤੇ ਉਹੀ ਬਾਇਓਮੀਟ੍ਰਿਕ ਡਾਟਾ ਤੇ ਫੋਟੋ ਜਿਹੜੀ ਆ ਉਹ CCTV ਕੈਮਰੇ ਦੇ ਨਾਲ ਉਹਨੂੰ ਇੰਟੀਗ੍ਰੇਟ ਕੀਤਾ ਗਿਆ, ਜੋੜਿਆ ਗਿਆ, ਕਿਉਂਕਿ ਜਿੰਨੇ ਵੀ ਚਾਈਨਾ ਦੇ ਵਿੱਚ ਕੈਮਰੇ ਲੱਗੇ ਨੇ ਤਕਰੀਬਨ ਉਹ ਸਾਰਿਆਂ ਨੂੰ ਇੱਕ ਸੈਂਟਰਲਾਈਜ਼ ਇੱਕ ਸੈਂਟਰ ਦੇ ਨਾਲ ਜੋੜਿਆ ਗਿਆ, ਜਿਹਦਾ ਨਾਮ skynet ਆ। ਤੇ ਉਹ ਲਗਾਤਾਰ ਰੀਅਲ ਟਾਈਮ ਕਿ ਜੋ ਜੋ ਹੋ ਰਿਹਾ ਉਵੇਂ ਉਵੇਂ ਉਹ ਮੋਨੀਟਰਿੰਗ ਕਰਦਾ ਰਿਹਾ, ਕਿਉਂਕਿ ਇਹ ਸਾਰਾ ਸਿਸਟਮ ਜਿਹੜਾ ਹੈਗਾ ਉਹ AI ਨਾਲ ਜੁੜਿਆ ਗਿਆ। AI ਆਪਣੇ ਆਪ ਡਿਟੈਕਟ ਕਰ ਲੈਂਦੀ ਹੈ ਕਿਸੇ ਦੀ ਹਿਸਟਰੀ, ਕਿਸੇ ਦੀ ਟਰੈਵਲ ਹਿਸਟਰੀ, ਕਿਸੇ ਦਾ ਸੋਸ਼ਲ ਮੀਡੀਆ ਦੇ ਉੱਤੇ ਕੀਤੀ ਗਈ ਕੋਈ ਐਕਟੀਵਿਟੀ, ਉਹ ਸਾਰੇ ਨੂੰ ਮੈਚ ਕਰਕੇ AI ਇੱਕ ਕਨਕਲੂਜਨ ਤੇ ਪਹੁੰਚਦੀ ਹੈ ਕਿ ਇਹ ਬੰਦਾ ਕਿਸ ਟਾਈਪ ਦਾ ਹੈਗਾ ਤੇ ਇਹ ਬੰਦਾ ਜਿਹੜਾ ਆਉਣ ਵਾਲੇ ਟਾਈਮ 'ਚ ਕੀ ਕਰਨ ਜਾ ਰਿਹਾ। ਉਹ ਇੱਥੋਂ ਤੱਕ ਕਿ ਲੋਕਾਂ ਦਾ ਬਿਹੇਵੀਅਰ, ਲੋਕਾਂ ਦੇ ਹਾਵ ਭਾਵ ਵੀ ਚੈੱਕ ਕਰ ਲੈਂਦੀ ਹੈ। ਇਹਦੇ ਤੋਂ ਇਲਾਵਾ ਮੰਨ ਲਓ ਕੋਈ ਐਜੀਟੇਸ਼ਨ ਹੋਣ ਜਾ ਰਿਹਾ, ਤਾਂ ਇਹ ਜਿਹੜੇ ਲਾਈਵ ਕੈਮਰੇ ਆ ਇਹ ਪੁਲਿਸ ਨੂੰ ਇੰਟੀਮੇਟ ਕਰ ਦਿੰਦੇ ਆ, ਇਨਫੋਰਮ ਕਰ ਦਿੰਦੇ ਆ। ਉੱਥੇ ਇੱਕ ਤਰ੍ਹਾਂ ਦਾ ਅਲਾਰਮ ਸੈੱਟ ਹੋ ਜਾਂਦਾ ਕਿ ਇਸ ਤਰ੍ਹਾਂ ਦਾ ਇਕੱਠ ਇੱਥੇ ਹੋਣ ਜਾ ਰਿਹਾ, ਇੱਕ ਅਨਯੂਜ਼ੁਅਲ ਭੀੜ ਇੱਥੇ ਇਕੱਠੀ ਹੋ ਰਹੀ ਹੈ। ਤਾਂ ਪੁਲਿਸ ਨੂੰ ਟਾਈਮ ਮਿਲ ਜਾਂਦਾ, ਮੌਕਾ ਮਿਲ ਜਾਂਦਾ ਕਿ ਉਹ ਇਕੱਠ ਹੋਣ ਤੋਂ ਪਹਿਲਾਂ ਹੀ ਉਹਨੂੰ ਜਿਹੜੀ ਉਹ ਬਖੇਰ ਸਕਦੀ ਆ, ਰੋਕ ਸਕਦੀ ਹੈ। ਇਹਦੇ ਤੋਂ ਇਲਾਵਾ ਜੇ ਕੋਈ ਐਜੀਟੇਸ਼ਨ ਹੋ ਜੇ, ਕੋਈ ਇਕੱਠ ਹੋ ਜੇ, ਤਾਂ ਉਹ ਇਕੱਲੇ ਇਕੱਲੇ ਬੰਦੇ ਦਾ ਫੇਸ, ਕਿਉਂਕਿ ਉਹਨਾਂ ਦੇ ਕੋਲ ਰਿਕਾਰਡਡ ਆ, ਤਾਂ ਉਹ ਉਹਨੂੰ ਆਇਡੈਂਟੀਫਾਈ ਕਰਕੇ ਉਹਨੂੰ ਅਰੈਸਟ ਕਰ ਲੈਂਦੇ ਆ। ਅਰੈਸਟ ਕਰਨ ਤੋਂ ਬਾਅਦ ਉਹਦੇ ਤੇ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਪਾਬੰਦੀਆਂ ਲੱਗ ਜਾਂਦੀਆਂ। ਉੱਥੇ ਮਤਲਬ ਔਨਲਾਈਨ ਸਿਸਟਮ ਜਿਵੇਂ ਆਪਾਂ ਕਰ ਦਿੰਦੇ ਹਾਂ, ਉੱਥੇ ਫੇਸ ਸਕੈਨ ਕਰਕੇ ਹੀ ਪੇਮੈਂਟ ਹੋ ਜਾਂਦੀ ਹੈ, ਫੇਸ ਸਕੈਨ ਕਰਕੇ ਹੀ ਉੱਥੇ ਮੈਟਰੋ 'ਚ ਐਂਟਰੀ ਹੋ ਜਾਂਦੀ ਹੈ। ਤਾਂ ਇਹ ਕੈਮਰੇ ਜਿਹੜੇ ਉਹ ਰੀਅਲ ਟਾਈਮ ਲੋਕਾਂ ਦੀ ਗਿਣਤੀ ਵੀ ਕਰ ਸਕਦੇ ਆ, ਕਿਸੇ ਭੀੜ ਦੇ ਵਿੱਚ ਵੀ ਕਿੰਨੇ ਲੋਕ ਮੌਜੂਦ ਨੇ ਉਹ ਵੀ ਗਿਣਤੀ ਕਰਕੇ ਦੱਸ ਸਕਦੇ ਆ। ਇਹ ਜਿਹੜੇ ਕੈਮਰੇ ਹਾਈ ਡੈਫੀਨੇਸ਼ਨ ਕੈਮਰੇ ਲੱਗੇ ਹੋਏ ਆ, ਤਾਂ ਇਹ ਕੈਮਰੇ ਰੀਅਲ ਟਾਈਮ ਟ੍ਰੈਫਿਕ ਕੰਟਰੋਲ ਦੇ ਵਿੱਚ ਵੀ ਕੰਮ ਆਉਂਦੇ ਆ। ਤਾਂ ਸਿਕਿਉਰਿਟੀ ਤੇ surveillance ਦਾ ਕੰਮ ਤਾਂ ਇਹ ਕਰਦੇ ਹੀ ਕਰਦੇ ਆ, ਕ੍ਰਾਈਮ ਕੰਟਰੋਲ ਕਰਨ ਦੇ ਵਿੱਚ ਵੀ ਇਹ ਹੈਲਪ ਕਰਦੇ ਆ, ਜਿਹੜੇ ਅਪਰਾਧੀ ਨੇ ਉਹਨਾਂ ਨੂੰ ਫੜਨ ਦੇ ਵਿੱਚ ਵੀ ਇਹ ਕੰਮ ਕਰਦੇ ਆ। ਬਟ ਕੁਝ ਥਿੰਕਰ ਜਿਹੜੇ ਉਹ ਸੋਚਦੇ ਆ ਕਿ ਇਹਨਾਂ ਦਾ ਜਿਹੜਾ ਹਿਡਨ ਏਜੰਡਾ ਹੈਗਾ ਉਹ ਲੋਕਾਂ ਨੂੰ, ਮੌਬ ਨੂੰ ਕੰਟਰੋਲ ਕਰਨਾ ਵੀ ਆ, ਉਹਨਾਂ ਦੇ ਉੱਤੇ ਨਿਗਾਹ ਰੱਖਣਾ ਵੀ ਆ, ਉਹਨਾਂ ਦੀ ਆਵਾਜ਼ ਨੂੰ ਦਬਾਉਣਾ ਵੀ ਹੈ। ਇਸ ਤੋਂ ਇਲਾਵਾ ਜਿਹੜੀਆਂ ਇਹ ਕੈਮਰੇ ਜਿਹੜੇ ਹੈਗੇ ਆ ਉਹਨਾਂ ਦੀਆਂ ਵੱਡੀਆਂ ਕੰਪਨੀਆਂ ਨੇ ਤੇ ਉਹਨਾਂ ਦਾ ਐਕਸਪੋਰਟ ਦਾ ਕੰਮ ਵੀ ਬਹੁਤ ਵੱਡੇ ਪੱਧਰ 'ਤੇ ਆ। ਜਿਵੇਂ ਹਿੱਕਵਿਜ਼ਨ ਕੰਪਨੀ ਆ, ਜਿਹਦਾ ਵਰਲਡ ਵਾਈਡ ਤਕਰੀਬਨ 100 ਦੇਸ਼ਾਂ ਦੇ ਵਿੱਚ ਉਹਦਾ ਐਕਸਪੋਰਟ ਹੁੰਦਾ।